ਡੰਕੀ ਰਾਹੀਂ ਲੋਕਾਂ ਨੂੰ ਅਮਰੀਕਾ ਭੇਜਣ ਵਾਲੇ ਟਰੈਵਲ ਏਜੰਟਾਂ ਨੂੰ ਹੁਣ ਲੈਣੇ ਦੇ ਦੇਣੇ ਪੈ ਸਕਦੇ ਨੇ। ਦਰਅਸਲ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪਰਤੇ ਲੋਕਾਂ ਵੱਲੋਂ ਹੁਣ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈਆਂ ਹੋਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸਰਕਾਰ ਅਤੇ ਪੁਲਿਸ ਟਰੈਵਲ ਏਜੰਟਾਂ ਦੇ ਖਿਲਾਫ ਪੂਰੀ ਸਖਤੀ ਦੇ ਮੂਡ ਵਿੱਚ ਹੈ। ਅਜਿਹੀ ਹੀ ਇੱਕ ਸ਼ਿਕਾਇਤ ਐਸਐਸਪੀ ਜ਼ਿਲ੍ਹਾ ਮੋਗਾ ਨੂੰ ਦਿੱਤੀ ਗਈ, ਜਿਸ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਪੂਰਾ ਮਾਮਲਾ ਕੀ ਹੈ, ਆਓ ਦੇਖਦੇ ਹਾਂ। ਰੋਜੀ ਰੋਟੀ ਲਈ ਅਮਰੀਕਾ ਵਿਦੇਸ਼ੀਆਂ ਲਈ ਪਹਿਲੀ ਪਸੰਦ ਹੈ ਤੇ ਅਨੇਕਾਂ ਲੋਕ ਕਿਸੇ ਨਾ ਕਿਸੇ ਤਰ੍ਹਾਂ ਵੀ ਅਮਰੀਕਾ ਦੀ ਧਰਤੀ ਤੇ ਪਹੁੰਚ ਜਾਣਾ ਚਾਹੁੰਦੇ ਨੇ। ਅਮਰੀਕਾ ਵਿੱਚ ਟਰੰਪ ਸਰਕਾਰ ਆਉਂਦੇ ਹੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬਹੁਤੇ ਲੋਕ ਪਨਾਮਾ ਤੇ ਮੈਕਸੀਕੋ ਤੋਂ ਡੰਕੀ ਲਗਾ ਅਮਰੀਕਾ ਪਹੁੰਚੇ ਸਨ। ਹੁਣ ਤੱਕ ਤਿੰਨ ਫੌਜੀ ਜਹਾਜ਼ਾਂ ਰਾਹੀਂ ਸੈਂਕੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਹੈ, ਜਿਸ ਵਿੱਚ ਕਈ ਪੰਜਾਬੀ ਲੋਕ ਵੀ ਡਿਪੋਰਟ ਹੋਏ। ਅਧਿਕਤਰ ਉਹ ਲੋਕ ਡਿਪੋਰਟ ਹੋਏ ਜੋ ਅਜੇ-ਅਜੇ ਅਮਰੀਕਾ ਪਹੁੰਚੇ ਹੀ ਸਨ ਤੇ ਕੈਂਪਾਂ ਵਿੱਚੋਂ ਯਾਨੀ ਜੇਲ੍ਹ ਤੋਂ ਹੀ ਸਿੱਧਾ ਡਿਪੋਰਟ ਕਰ ਦਿੱਤੇ। ਜ਼ਿਆਦਾ ਲੋਕ 40 ਤੋਂ 50 ਲੱਖ ਦਾ ਕਰਜ਼ਾ ਲੈ ਕੇ ਅਮਰੀਕਾ ਪਹੁੰਚੇ ਸਨ। ਹੁਣ ਡਿਪੋਰਟ ਹੋਣ ਤੋਂ ਬਾਅਦ ਇਹਨਾਂ ਲੋਕਾਂ ਵੱਲੋਂ ਟਰੈਵਲ ਏਜੰਟਾਂ ਤੇ ਸ਼ਿਕੰਜਾ ਕੱਸਣ ਲਈ ਪੁਲਿਸ ਕੋਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਜਾ ਰਹੀਆਂ ਨੇ। ਮੋਗਾ ਦੇ ਧਰਮਕੋਟ ਦੇ ਪਿੰਡ ਪੰਡੋਰੀ ਅਰਾਈਆਂ ਦੇ ਜਸਵਿੰਦਰ ਸਿੰਘ ਨੇ ਐਸਐਸਪੀ ਮੋਗਾ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਫਰਮਾਨ ਸਿੰਘ ਸੰਧੂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਦੇ ਤੇ ਐਫਆਈਆਰ ਦਰਜ ਕੀਤੀ ਜਾਏਗੀ, ਪਰ ਜਥੇਬੰਦੀ ਨੇ ਮੰਗ ਕੀਤੀ ਹੈ ਕਿ ਐਫਆਈਆਰ ਨਾਲ ਨਹੀਂ ਸਰਨਾ। ਜਿਸ ਬੱਚੇ ਨੇ ਆਪਣੀ ਘਰ ਗਹਿਣੇ ਪਾ ਕੇ, ਜ਼ਮੀਨ ਵੇਚ ਕੇ 45 ਲੱਖ ਰੁਪਈਆ ਭਰਿਆ, ਉਹਦੀ ਭਰਪਾਈ ਕਿੱਥੋਂ ਹੋਏਗੀ? ਸੋ ਜਿਹੜਾ ਅੱਜ ਏਜੰਟ ਇੱਥੇ ਵੱਡੀਆਂ ਗੱਡੀਆਂ ਵਿੱਚ, ਵੱਡੀਆਂ ਕੋਠੀਆਂ 'ਚ ਰਹਿੰਦੇ ਨੇ ਔਰ ਇਸ ਪਰਿਵਾਰ ਨੂੰ ਇੰਨਾ ਮੰਦਭਾਗੀ ਹਾਲੀ ਦਾ ਸ਼ਿਕਾਰ ਕਰ ਦਿੱਤਾ ਹੈ ਕਿ ਉਹ ਬੱਚਾ ਅੱਜ ਵੀ ਆਪਣੇ ਦਿਮਾਗ ਦਾ ਸੰਤੁਲਨ ਗਵਾ ਬੈਠਾ, ਕਿਉਂਕਿ ਉਹਦੇ ਮਨ ਤੇ ਬੋਝ ਹੈ ਕਿ ਮੇਰੀ ਜਾਇਦਾਦ ਵੀ ਗਈ, ਮੈਂ ਡਿਪੋਰਟ ਵੀ ਹੋ ਗਿਆ, ਕਿਸੇ ਮੁਲਕ 'ਚ ਜਾਣ ਜੋਗਾ ਨਹੀਂ ਰਿਹਾ। ਔਰ ਜਥੇਬੰਦੀ ਨੇ ਅਹਿਦ ਕੀਤਾ ਸੀ ਕਿ ਇਸ ਪਰਿਵਾਰ ਦੇ ਨਾਲ ਅਸੀਂ ਹਰ ਤਰ੍ਹਾਂ ਨਾਲ ਖੜ੍ਹੇ ਹਾਂ, ਜਿੱਥੇ ਵੀ ਇਹਦੀ ਲੋੜ ਪਈ ਸਰਕਾਰੀ ਦਰਬਾਰੇ ਜਾਣ ਦੀ ਜਾਂ ਏਜੰਟ ਦੇ ਬੂਹੇ ਅੱਗੇ ਧਰਨਾ ਲਾਉਣ ਦੀ, ਅਸੀਂ ਇਹਦੀ ਭਰਪਾਈ ਕਰਾਉਣ ਲਈ ਹਰ ਤਰੀਕੇ ਨਾਲ ਵਚਨਬੱਧ ਹਾਂ।
ਸੰਧੂ ਸਾਹਿਬ, ਇੱਕ ਪਾਸੇ ਪਰਿਵਾਰ ਜਿਹੜਾ ਬਹੁਤ ਗਰੀਬ ਹੈ, ਔਰ ਪੈਲੀ ਵੀ ਵੇਚਤੀ ਹੈ ਜਿਹੜੀ ਦਾਦੇ ਪੁਰਖਿਆਂ ਦੀ ਸੀਗੀ, ਬੱਚੇ ਵੀ ਵਿਆਹੁਣ ਵਾਲੇ ਹੈ, ਪਰ ਜਿਹੜਾ ਏਜੰਟ ਹੈ ਉਹ ਕੌਣ ਹੈ, ਕਿਸ ਤਰ੍ਹਾਂ ਦੀ ਉੱਤੇ ਕਾਰਵਾਈ ਦੀ ਮੰਗ ਕਰ ਰਹੇ ਹੋ?
ਦੇਖੋ, ਜਿਹੜਾ ਏਜੰਟ ਹੈ ਸੁੱਖ ਗਿੱਲ ਤੋਤਾ, ਤੋਤੇਵਾਲ ਦਾ ਇਮੀਗ੍ਰੇਸ਼ਨ ਦਾ ਇੱਕ ਇੱਥੋਂ ਦਾ ਫਰਾਡੀ ਬੰਦਾ ਹੈ। ਔਰ ਉਹ ਦੋਵੇਂ ਪਰਿਵਾਰ ਭਰਾ ਕੀ, ਉਹ ਪਰਿਵਾਰ ਹੀ ਇੱਕ ਕ੍ਰਿਮੀਨਲ ਵਰਗ ਦੇ ਨਾਲ ਜੁੜਿਆ ਹੋਇਆ ਹੈ ਕਿ ਉਹਨੇ ਕਈ ਤਰ੍ਹਾਂ ਦੀ ਇੱਥੇ ਇਲਾਕੇ ਵਿੱਚ ਠੱਗੀਆਂ ਮਾਰੀਆਂ ਨੇ ਔਰ ਆਪਣੇ ਆਪ ਨੂੰ ਇੱਕ ਕਿਸਾਨ ਆਗੂ ਵੀ ਦੱਸਦਾ। ਇਹਦੀ ਗੱਲ ਅਸੀਂ ਐਸਕੇਐਮ ਦੇ ਵਿੱਚ ਹੀ ਰੱਖਾਂਗੇ ਕਿ ਉਹ ਕਿਸਾਨ ਆਗੂ ਹੋਣ ਦੇ ਨਾਂ ਤੇ, ਕਿਸਾਨੀ ਨਾਂ ਤੇ ਲੋਕਾਂ ਨਾਲ ਠੱਗੀਆਂ ਮਾਰਦਾ। ਉਹ ਐਸਕੇਐਮ ਚੋਂ ਵੀ ਉਹਨੂੰ ਬਾਹਰ ਦਾ ਰਸਤਾ ਵਿਖਾਇਆ ਜਾਊਗਾ, ਪਰ ਜਿਹੜੀ ਉਹਨੇ ਗੁਨਾਹ ਕੀਤਾ ਹੈ, ਉਹਦੇ ਤੇ ਐਫਆਈਆਰ ਦਰਜ ਕਰਾ ਕੇ ਉਹਦੀ ਭਰਪਾਈ ਕਰਾਈ ਜਾਏਗੀ। ਪਹਿਲਾਂ ਤਾਂ ਉਹ ਲਾਚਾਰ ਸੀ, ਉਹ ਨੱਚਦਾ ਸੀ, ਗਾਉਂਦਾ ਸੀ, ਕਈ ਤਰ੍ਹਾਂ ਦੀ ਆਰਕੈਸਟਰਾ ਨਾਲ ਉਹਨੇ ਵਿਆਹ ਵੀ ਕਰਵਾਏ, ਕਈ ਤਰ੍ਹਾਂ ਦੇ ਉਹਨੇ ਫਰਾਡ ਕੀਤੇ। ਉਹ ਫਰਾਡੀ ਸੀ। ਜਿਹੜੀ ਅਸਲ ਸੱਚਾਈ, ਉਹ ਫਰਾਡੀ ਸੀ, ਨਚਾਰ ਬੰਦਾ ਸੀ। ਉਹ ਕੁਝ ਲੋਕਾਂ ਨੂੰ ਗੁੰਮਰਾਹ ਕਰਕੇ ਉਹਨੇ ਇੱਕ ਨਵੀਂ ਜਥੇਬੰਦੀ ਬਣਾਈ ਆ BKU Totewal, ਉਹਦਾ ਉਹ ਸੂਬਾ ਪ੍ਰਧਾਨ ਬਣਿਆ ਔਰ SKM ਦੇ ਵਿੱਚ ਉਹਨੇ ਐਂਟਰੀ ਲਈ ਆ। SKM ਨੇ ਉਦੋਂ ਭਖਦੇ ਅੰਦੋਲਨ ਦੇ ਵਿੱਚ ਤਾਂ ਉਹ ਗੌਰ ਨਹੀਂ ਕੀਤੀ, ਪਰ ਹੁਣ SKM ਉਹਦੀਆਂ ਤੇ ਨਜ਼ਰ ਰੱਖ ਕੇ ਉਹਦੇ ਤੇ ਪੂਰੀ ਤਫਤੀਸ਼ ਕਰਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੇਗਾ। ਦੇਖੋ, ਸਰਕਾਰ ਦਾ ਫਰਜ਼ ਬਣਦਾ ਹੈ, ਸਰਕਾਰ ਜਿਹੜੀ ਹੈ ਨਾ ਮਾਈ ਬਾਪ ਹੈ ਅੱਜ ਇਹਨਾਂ ਦੀ। ਸਰਕਾਰ ਦਾ ਫਰਜ਼ ਬਣਦਾ ਕਿ ਜੇ ਡਿਪੋਰਟ ਹੋਏ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਵੇ, ਇਹਨਾਂ ਨੂੰ ਕੋਈ ਮਾਲੀ ਪੈਕੇਜ ਦੇਵੇ ਕਿ ਇਹਨਾਂ ਦਾ ਰੋਜ਼ਗਾਰ ਚੱਲ ਸਕੇ, ਕਿਉਂਕਿ ਪਰਿਵਾਰ ਨੇ ਜ਼ਮੀਨ ਵੇਚੀ ਹੋਈ ਆ, ਸਾਰਾ ਕੁਝ ਗਵਾ ਚੁੱਕਾ ਔਰ ਜਿਹੜੀ ਉਹਨਾਂ ਦੀ ਆਸ ਸੀ, ਆਸ ਦੀ ਕਿਰਨ ਵੀ ਟੁੱਟ ਗਈ। ਔਰ ਸਰਕਾਰ ਤੋਂ ਅਸੀਂ ਵੀ ਮੰਗ ਕਰਦੇ ਹਾਂ, MLA ਸਾਹਿਬ ਵੀ ਆਏ ਸੀ, ਉਹਨਾਂ ਵੀ ਵਿਸ਼ਵਾਸ ਦਿਵਾਇਆ ਕਿ ਇਹਨੂੰ ਕੋਈ ਸਰਕਾਰੀ ਨੌਕਰੀ ਜਾਂ ਕੋਈ ਮਾਲੀ ਸਹਾਇਤਾ ਜਿਹੜੀ ਸਰਕਾਰ ਦੇਵੇਗੀ।
ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ?
ਦੇਖੋ, ਅਸੀਂ ਸਵੇਰੇ SSP ਸਾਹਿਬ ਨੂੰ ਮਿਲਾਂਗੇ, FIR ਮਿਲਣ ਤੋਂ ਬਾਅਦ ਏਜੰਟ ਫੜਾਂਗੇ। ਉਸ ਤੋਂ ਬਾਅਦ ਜਿਹੜੀ ਭਰਪਾਈ ਕਰਦੀ, ਉਹਦੀਆਂ ਗੱਡੀਆਂ ਫੜਦੇ ਆ, ਉਹਦੀ ਕੋਈ ਜ਼ਮੀਨ ਬੌਂਡ ਕਰਦੇ ਆ ਸਰਕਾਰ, ਉਹ ਦੇਖਦੇ ਕੀ ਕਰਦੇ, ਉਸ ਦੇ ਹਿਸਾਬ ਦੇ ਨਾਲ ਚੱਲਾਂਗੇ।
ਜਸਵਿੰਦਰ ਸਿੰਘ ਨੇ ਦੱਸਿਆ ਕਿ ਉਸਨੇ 27 ਜਨਵਰੀ ਨੂੰ ਮੈਕਸੀਕੋ ਦਾ ਬਾਰਡਰ ਪਾਰ ਕੀਤਾ। ਉਸ ਤੋਂ ਪਹਿਲਾਂ ਉਸਨੇ 20 ਹੋਰ ਲੋਕਾਂ ਨਾਲ ਕਿਸ਼ਤੀ ਰਾਹੀਂ ਨਹਿਰ ਪਾਰ ਕੀਤੀ ਤੇ ਕਈ ਦਿਨ ਚੱਲ ਕੇ ਜੰਗਲ ਪਾਰ ਕੀਤੇ, ਲੇਕਿਨ ਅਮਰੀਕਾ ਪਹੁੰਚਦੇ ਹੀ ਡਿਪੋਰਟ ਹੋ ਗਿਆ। ਹੁਣ ਉਸ ਦੀ ਸ਼ਿਕਾਇਤ ਤੇ ਪੁਲਿਸ ਨੇ ਸੁੱਖ ਗਿੱਲ ਤੋਤੇਵਾਲ, ਉਸ ਦੇ ਭਰਾ, ਉਸ ਦੀ ਮਾਂ ਤੇ ਚੰਡੀਗੜ੍ਹ ਦੇ ਇੱਕ ਏਜੰਟ ਸਮੇਤ ਚਾਰ ਲੋਕਾਂ ਤੇ ਮਾਮਲਾ ਦਰਜ ਕੀਤਾ ਹੈ। ਫਿਲਹਾਲ ਡਿਪੋਰਟ ਹੋਏ ਲੋਕਾਂ ਵੱਲੋਂ ਦਿੱਤੀ ਜਾ ਰਹੀ ਸ਼ਿਕਾਇਤ ਤੋਂ ਲੱਗਦਾ ਹੈ ਕਿ ਅਗਲੇ ਦਿਨਾਂ ਵਿੱਚ ਅਜਿਹੇ ਟਰੈਵਲ ਏਜੰਟਾਂ ਦੀਆਂ ਮੁਸ਼ਕਲਾਂ ਵਧਣਗੀਆਂ ਤੇ ਇਹਨਾਂ ਏਜੰਟਾਂ ਨੂੰ ਲੈਣੇ ਦੇ ਦੇਣੇ ਪੈਣਗੇ। ਮੋਗਾ ਤੋਂ ਸੰਜੀਵ ਅਰੋੜਾ, Live Punjabi TV.